ਮੰਤਰੀ ਅਨਮੋਲ ਗਗਨਮਾਨ ਵਿਆਹ ਦੇ ਬੰਧਨਾਂ 'ਚ ਵੱਜਣ ਜਾ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 16 ਜੂਨ ਨੂੰ ਉਹਨਾਂ ਦਾ ਵਿਆਹ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਹੋਵੇਗਾ। ਉਹਨਾਂ ਦਾ ਜੋ ਜੀਵਨ ਸਾਥੀ ਹੈ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਉਹ ਇੱਕ ਐਡਵੋਕੇਟ ਨੇ ਤੇ ਸਾਰੀ ਫੈਮਿਲੀ ਜ਼ੀਰਕਪੁਰ ਅਤੇ ਡੇਰਾਬੱਸੀ ਦੇ ਪਰਿਵਾਰ ਨਾਲ ਸੰਬੰਧਿਤ ਹੈ। ਤਾਂ ਦੱਸ ਦਈਏ ਕਿ ਅਨਮੋਲ ਗਗਨ ਮਾਨ ਜਿਹੜੇ ਕਿ ਇੱਕ ਐਮਐਲਏ ਵੀ ਨੇ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਵਿੱਚ ਜਿਹੜੇ ਕਿ ਉਹ ਸ਼ਿਫਟ ਹੋਏ ਸਨ। ਮੋਹਾਲੀ ਦੇ ਵਿੱਚ ਉਹਨਾਂ ਨੇ ਚੋਣ ਲੜੀ ਹੈ। ਮੋਹਾਲੀ ਦੇ ਵਿੱਚ ਚੋਣ ਲੜਨ ਤੋਂ ਬਾਅਦ ਖਰੜ ਦੇ ਤੋਂ ਉਹ ਐਮਐਲਏ ਬਣੇ ਸਨ, ਫਿਰ ਮੰਤਰੀ ਦੇ ਅਹੁਦੇ ਤੇ ਨਿਵਾਜੇ ਗਏ ਸਨ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀ 2022 ਦੇ ਵਿੱਚ, ਤਾਂ 92 ਐਮਐਲਏ ਜਿੱਤ ਕੇ ਜਿਹੜੇ ਕਿ ਅਹੁਦਾ ਸੰਭਾਲਿਆ ਗਿਆ ਸੀ ਵੱਖੋ ਵੱਖਰੇ ਐਮਐਲਏ ਦੇ ਵੱਲੋਂ। ਤਾਂ ਬਹੁਤ ਸਾਰੇ ਨੌਜਵਾਨ ਚਿਹਰੇ ਵੀ ਨੇ ਆਮ ਆਦਮੀ ਪਾਰਟੀ ਦੇ ਵਿੱਚ, ਜਿਨ੍ਹਾਂ ਨੇ ਟਿਕਟ ਹਾਸਲ ਕਰਨ ਤੋਂ ਬਾਅਦ ਵਿਆਹ ਦੇ ਬੰਧਨਾਂ 'ਚ ਵੱਜਦੇ ਹੋਏ ਨਜ਼ਰ ਆਏ ਸਨ। ਆਮ ਆਦਮੀ ਪਾਰਟੀ ਦੇ ਵਿੱਚ ਕਈ ਲੀਡਰਾਂ ਦੇ ਵਿਆਹ ਹੋਏ ਸਨ, ਉਹਨਾਂ ਦੇ ਵਿੱਚ ਹੁਣ ਮੰਤਰੀ ਅਨਮੋਲ ਗਗਨ ਮਾਨ ਦਾ ਵੀ ਨਾਮ ਸ਼ਾਮਲ ਹੋ ਗਿਆ। 16 ਜੂਨ ਨੂੰ ਇਹ ਵਿਆਹ ਹੋਵੇਗਾ। 16 ਜੂਨ ਨੂੰ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਰੱਖਿਆ ਗਿਆ। ਤਾਂ ਵਿਆਹ ਹੋਣ ਤੇ ਦੂਸਰੇ ਮੰਤਰੀ ਅਨਮੋਲ ਗਗਨ ਮਾਨ ਹੋਣੀਂ ਨੇ, ਜੋ ਕਿ ਇੱਕ ਵਧੀਆ ਪਰਿਵਾਰ ਕਿਹਾ ਜਾ ਰਿਹਾ ਹੈ ਕਿ ਕਾਫੀ ਚੰਗੇ ਪਰਿਵਾਰ ਦੇ ਵਿੱਚ ਉਹਨਾਂ ਦਾ ਵਿਆਹ ਹੋਵੇਗਾ। ਤਾਂ ਜ਼ੀਰਕਪੁਰ ਦੇ ਡੇਰਾਬੱਸੀ ਦੇ ਕੋਲ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਦੀ ਇਹ ਫੈਮਿਲੀ ਦੱਸੀ ਜਾ ਰਹੀ ਹੈ। ਐਡਵੋਕੇਟ ਨੇ ਹੋਣ ਵਾਲੇ ਪਤੀ ਉਹਨਾਂ ਦੇ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੇ ਨੌਜਵਾਨ ਚਿਹਰੇ ਅਜਿਹੇ ਨੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਵਿਆਹ ਕਰਵਾਏ ਸਨ ਇਸੇ ਟੈਨਿਓਰ ਦੇ ਵਿੱਚ। ਹੁਣ ਇੱਕ ਵਾਰ ਫੇਰ ਤੋਂ ਵਿਆਹ ਦੇ ਬੰਧਨਾਂ 'ਚ ਜਿਹੜੇ ਕਿ ਮੰਤਰੀ ਅਨਮੋਲ ਗਗਨ ਮਾਨ ਦਾ ਨਾਮ ਸ਼ਾਮਲ ਹੋ ਗਿਆ। ਮੀਤ ਹੇਅਰ ਦੀ ਗੱਲ ਕੀਤੀ ਜਾਵੇ ਤਾਂ ਮੀਤ ਹੇਅਰ ਦਾ ਵੀ ਵਿਆਹ ਹੋਇਆ। ਉਸ ਤੋਂ ਬਾਅਦ ਹਰਜੋਤ ਬੈਂਸ ਵੱਲੋਂ ਵੀ ਵਿਆਹ ਕਰਵਾਇਆ ਗਿਆ। ਅੰਮ੍ਰਿਤਪਾਲ ਸੁਖਾਨੰਦਨ ਦਾ ਵੀ ਵਿਆਹ ਹੋਇਆ ਸੀ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਬਲਜਿੰਦਰ ਕੌਰ ਦਾ, ਤਾਂ ਬਲਜਿੰਦਰ ਕੌਰ ਦਾ ਵੀ ਵਿਆਹ ਹੁੰਦਾ ਹੈ, ਜੋ ਕਿ ਤਲਵੰਡੀ ਸਾਬੋ ਤੋਂ ਐਮਐਲਏ ਨੇ। ਤਾਂ ਹੁਣ ਮੰਤਰੀ ਅਨਮੋਲ ਗਗਨ ਮਾਨ ਜਿਹੜੇ ਨੇ ਵਿਆਹ ਦੇ ਬੰਧਨਾਂ 'ਚ ਵੱਜਣ ਜਾ ਰਹੇ ਨੇ। 16 ਜੂਨ ਨੂੰ ਉਹਨਾਂ ਦਾ ਵਿਆਹ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਰੱਖਿਆ ਗਿਆ ਹੈ। ਮੰਤਰੀ ਅਨਮੋਲ ਗਗਨ ਮਾਨ ਵਿਆਹ ਦੇ ਬੰਧਨਾਂ 'ਚ ਵੱਜਣ ਜਾ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 16 ਜੂਨ ਨੂੰ ਉਹਨਾਂ ਦਾ ਵਿਆਹ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਹੋਵੇਗਾ। ਉਹਨਾਂ ਦਾ ਜੋ ਜੀਵਨ ਸਾਥੀ ਹੈ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਉਹ ਇੱਕ ਐਡਵੋਕੇਟ ਨੇ ਤੇ ਸਾਰੀ ਫੈਮਿਲੀ ਜ਼ੀਰਕਪੁਰ ਅਤੇ ਡੇਰਾਬੱਸੀ ਦੇ ਪਰਿਵਾਰ ਨਾਲ ਸੰਬੰਧਿਤ ਹੈ। ਤਾਂ ਦੱਸ ਦਈਏ ਕਿ ਅਨਮੋਲ ਗਗਨ ਮਾਨ ਜਿਹੜੇ ਕਿ ਇੱਕ ਐਮਐਲਏ ਵੀ ਨੇ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਵਿੱਚ ਜਿਹੜੇ ਕਿ ਉਹ ਸ਼ਿਫਟ ਹੋਏ ਸਨ। ਮੋਹਾਲੀ ਦੇ ਵਿੱਚ ਉਹਨਾਂ ਨੇ ਚੋਣ ਲੜੀ ਹੈ। ਮੋਹਾਲੀ ਦੇ ਵਿੱਚ ਚੋਣ ਲੜਨ ਤੋਂ ਬਾਅਦ ਖਰੜ ਦੇ ਤੋਂ ਉਹ ਐਮਐਲਏ ਬਣੇ ਸਨ, ਫਿਰ ਮੰਤਰੀ ਦੇ ਅਹੁਦੇ ਤੇ ਨਿਵਾਜੇ ਗਏ ਸਨ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀ 2022 ਦੇ ਵਿੱਚ, ਤਾਂ 92 ਐਮਐਲਏ ਜਿੱਤ ਕੇ ਜਿਹੜੇ ਕਿ ਅਹੁਦਾ ਸੰਭਾਲਿਆ ਗਿਆ ਸੀ ਵੱਖੋ ਵੱਖਰੇ ਐਮਐਲਏ ਦੇ ਵੱਲੋਂ। ਤਾਂ ਬਹੁਤ ਸਾਰੇ ਨੌਜਵਾਨ ਚਿਹਰੇ ਵੀ ਨੇ ਆਮ ਆਦਮੀ ਪਾਰਟੀ ਦੇ ਵਿੱਚ, ਜਿਨ੍ਹਾਂ ਨੇ ਟਿਕਟ ਹਾਸਲ ਕਰਨ ਤੋਂ ਬਾਅਦ ਵਿਆਹ ਦੇ ਬੰਧਨਾਂ 'ਚ ਵੱਜਦੇ ਹੋਏ ਨਜ਼ਰ ਆਏ ਸਨ। ਆਮ ਆਦਮੀ ਪਾਰਟੀ ਦੇ ਵਿੱਚ ਕਈ ਲੀਡਰਾਂ ਦੇ ਵਿਆਹ ਹੋਏ ਸਨ, ਉਹਨਾਂ ਦੇ ਵਿੱਚ ਹੁਣ ਮੰਤਰੀ ਅਨਮੋਲ ਗਗਨਮਾਨ ਦਾ ਵੀ ਨਾਮ ਸ਼ਾਮਲ ਹੋ ਗਿਆ। 16 ਜੂਨ ਨੂੰ ਇਹ ਵਿਆਹ ਹੋਵੇਗਾ। 16 ਜੂਨ ਨੂੰ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਰੱਖਿਆ ਗਿਆ। ਤਾਂ ਵਿਆਹ ਹੋਣ ਤੇ ਦੂਸਰੇ ਮੰਤਰੀ ਅਨਮੋਲ ਗਗਨਮਾਨ ਹੋਣੀ ਨੇ, ਜੋ ਕਿ ਇੱਕ ਵਧੀਆ ਪਰਿਵਾਰ ਕਿਹਾ ਜਾ ਰਿਹਾ ਹੈ ਕਿ ਕਾਫੀ ਚੰਗੇ ਪਰਿਵਾਰ ਦੇ ਵਿੱਚ ਉਹਨਾਂ ਦਾ ਵਿਆਹ ਹੋਵੇਗਾ। ਤਾਂ ਜ਼ੀਰਕਪੁਰ ਦੇ ਡੇਰਾਬੱਸੀ ਦੇ ਕੋਲ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਦੀ ਇਹ ਫੈਮਿਲੀ ਦੱਸੀ ਜਾ ਰਹੀ ਹੈ। ਐਡਵੋਕੇਟ ਨੇ ਹੋਣ ਵਾਲੇ ਪਤੀ ਉਹਨਾਂ ਦੇ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੇ ਨੌਜਵਾਨ ਚਿਹਰੇ ਅਜਿਹੇ ਨੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਵਿਆਹ ਕਰਵਾਏ ਸਨ ਇਸੇ ਟੈਨਿਓਰ ਦੇ ਵਿੱਚ। ਹੁਣ ਇੱਕ ਵਾਰ ਫੇਰ ਤੋਂ ਵਿਆਹ ਦੇ ਬੰਧਨਾਂ 'ਚ ਜਿਹੜੇ ਕਿ ਮੰਤਰੀ ਅਨਮੋਲ ਗਗਨਮਾਨ ਦਾ ਨਾਮ ਸ਼ਾਮਲ ਹੋ ਗਿਆ। ਮੀਤ ਹੇਅਰ ਦੀ ਗੱਲ ਕੀਤੀ ਜਾਵੇ ਤਾਂ ਮੀਤ ਹੇਅਰ ਦਾ ਵੀ ਵਿਆਹ ਹੋਇਆ। ਉਸ ਤੋਂ ਬਾਅਦ ਹਰਜੋਤ ਬੈਂਸ ਵੱਲੋਂ ਵੀ ਵਿਆਹ ਕਰਵਾਇਆ ਗਿਆ। ਅੰਮ੍ਰਿਤਪਾਲ ਸੁਖਾਨੰਦਨ ਦਾ ਵੀ ਵਿਆਹ ਹੋਇਆ ਸੀ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਬਲਜਿੰਦਰ ਕੌਰ ਦਾ, ਤਾਂ ਬਲਜਿੰਦਰ ਕੌਰ ਦਾ ਵੀ ਵਿਆਹ ਹੁੰਦਾ ਹੈ, ਜੋ ਕਿ ਤਲਵੰਡੀ ਸਾਬੋ ਤੋਂ ਐਮਐਲਏ ਨੇ। ਤਾਂ ਹੁਣ ਮੰਤਰੀ ਅਨਮੋਲ ਗਗਨਮਾਨ ਜਿਹੜੇ ਨੇ ਵਿਆਹ ਦੇ ਬੰਧਨਾਂ 'ਚ ਵੱਜਣ ਜਾ ਰਹੇ ਨੇ। 16 ਜੂਨ ਨੂੰ ਉਹਨਾਂ ਦਾ ਵਿਆਹ ਜ਼ੀਰਕਪੁਰ ਦੇ ਇੱਕ ਪੈਲੇਸ ਦੇ ਵਿੱਚ ਰੱਖਿਆ ਗਿਆ।